ਤਾਂ ਅੰਮ੍ਰਿਤਸਰ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਬੇਅਦਬੀ ਨੂੰ ਲੈ ਕੇ ਅੱਜ ਪੂਰੇ ਅ, ਜਿਹੜਾ ਹੈਗਾ ਜਲੰਧਰ ਦੇ ਵਿੱਚ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਹੈਗੇ ਕਿ ਰਵਿਦਾਸ ਚੌਂਕ ਜਿਹੜਾ ਹੈਗਾ, ਜਿੱਥੇ ਅੱਜ ਪੂਰੇ ਅ, ਬਹੁਮਤ ਸਮਾਜ ਪਾਰਟੀ ਹੋਏ ਔਰ ਦਲਿਤ ਸਮਾਜ ਪ- ਅ, ਵਰਗ ਜਿਹੜਾ ਹੈਗਾ ਅੱਜ ਰਸ- ਵੱਡਾ ਜਿਹੜਾ ਇੱਕ ਇਕੱਠ ਕਰਕੇ ਜਿਹੜਾ ਹੈਗਾ ਇਸ, ਅ, ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਇੱਥੇ ਇਕੱਠੇ ਹੋਏ ਨਜ਼ਰ ਆ ਰਹੇ ਹਨ। ਹਾਲਾਂਕਿ ਪੁਲਿਸ ਵੀ ਜਿਹੜੀ ਹੈਗੀ ਆ ਅ, ਇੱਥੇ ਅ, ਵੱਡੀ ਗਿਣਤੀ ਦੇ ਵਿੱਚ ਲੱਗੀ ਹੋਈ ਨਜ਼ਰ ਆ ਰਹੀ ਹੈਗੀ, ਤਾਂ ਜੋ ਕੋਈ ਹੋਰ ਅਣਸੁਖਾਵੀ ਘਟਨਾ ਨਾ ਹੋਵੇ। ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਹਾਲਾਂਕਿ ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਵਸ ਮੌਕੇ ਜਦ ਕਿ ਸੰਵਿਧਾਨ ਦਿਵਸ ਮਨਾਇਆ ਜਾਂਦਾ, ਤਾਂ ਉਸ ਦਿਨ ਹੀ ਜਿਹੜੀ ਇਸ ਤਰੀਕੇ ਦੀ ਘਟਨਾ ਹੋਏਗੀ ਬਿਲਕੁਲ ਨਿੰਦਿਆਯੋਗ ਹੈ, ਜਿਸ ਨੂੰ ਲੈ ਕੇ ਅੱਜ ਅ, ਜਲੰਧਰ, ਫ- ਫਗਵਾੜਾ ਅਤੇ ਹੋਰ ਸ਼ਹਿਰਾਂ ਦੇ ਵਿੱਚ ਜਿਹੜਾ ਹੈਗਾ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਪਰ ਜਲੰਧਰ ਦੀ ਗੱਲ ਕਰੀਏ, ਜਲੰਧਰ ਤੁਸੀਂ ਦੇਖ ਸਕਦੇ ਦੂਰ ਦੂਰ ਤੱਕ ਦੁਕਾਨਾਂ ਬੰਦ ਹੈਗੇ, ਵੱਡਾ ਸਮਰਥਨ ਦੇਖਣ ਨੂੰ ਮਿਲ ਰਿਹਾ ਹੈਗਾ। ਔਰ ਮੇਰੇ ਨਾਲ ਇੱਥੇ ਰਾਜਕੁਮਾਰ ਰਾਜੂ ਵੀ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲ ਕਰਦੇ ਹੈਗੇ ਕਿ ਆਖਰ ਜ- ਜਿਹੜੀ ਇਹ ਸਾਰੀ ਘਟਨਾ ਹੋਈ ਹੈਗੀ ਕਿਵੇਂ ਦੇਖਦੇ ਹੋ ਔਰ ਕੀ ਜਿਹੜੀ ਹੈਗੀ ਆ ਅ, ਇੱਥੇ ਉਹ ਮੰਗ ਕਰਦੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸਾਰੇ ਇੱਥੇ ਅ, ਇਕੱਠੇ ਹੋਏ ਨੇ। ਸਰ, ਜਿਸ ਤਰੀਕੇ ਨਾਲ ਵੱਡੀ ਘਟਨਾ ਹੋਈ ਹੈ, ਨਿੰਦਣਯੋਗ ਘਟਨਾ, ਕੀ ਮੰਗ ਕਰਦੇ ਹੋ?
ਵੱਡੀ ਘਟਨਾ ਬੜੀ ਨਿੰਦਣਯੋਗ ਹੈ ਕਿ ਜਿਹੜਾ ਛੱਬੀ ਜਨਵਰੀ ਦਾ ਬਹੁਤ ਵੱਡਾ ਦਿਨ ਸੀ, ਸੰਵਿਧਾਨ ਨਿਰਮਾਤਾ ਸਾਡੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ। ਛੱਬੀ ਜਨਵਰੀ ਅਸੀਂ ਬੜੀ ਚਾਵਾਂ ਨਾਲ ਮਨਾਏ ਨੇ, ਹਰ ਸਾਲ ਮਨਾਉਂਦੇ ਹਾਂ। ਛਿਹੱਤਰਵਾਂ ਛੱਬੀ ਜਨਵਰੀ ਸੰਵਿਧਾਨ ਦਾ ਨਿਰਮਾਤਾ ਦਿਨ ਸੀਗਾ। ਅਸੀਂ ਸਾਰੇ ਪਾਸੇ ਝੰਡੇ ਚੜ੍ਹਾਏ ਜਾ ਰਹੇ, ਖੁਸ਼ੀਆਂ ਨਾਲ ਮਨਾਇਆ ਜਾ ਰਿਹਾ। ਉੱਧਰ ਇੱਕ ਮਨਬੁੱਧੀ ਬੰਦਾ ਜਾਣੀ ਕਿ ਕਮਲਾ, ਜਿਹਨੂੰ ਆਪਾਂ ਪਲੈਨਿੰਗ ਨਾਲ ਭੇਜਿਆ ਗਿਆ, ਪ੍ਰੀ ਪਲਾਨ ਬਣਾਇਆ ਗਿਆ, ਉਹਨੂੰ ਅੰਮ੍ਰਿਤਸਰ ਗੋਲਡਨ ਟੈਂਪਲ ਦੇ ਲਾਗੇ ਸਾਡੇ ਬੀ ਆਰ ਡਾਕਟਰ ਅੰਬੇਡਕਰ ਸਾਹਿਬ ਦਾ ਬੁੱਤ ਲੱਗਾ ਹੈ। ਔਰ ਉੱਥੇ ਲੱਖਾਂ ਹੀ ਲੋਕ ਆਉਂਦੇ ਜਾਂਦੇ ਨੇ ਦੁਪਹਿਰ ਦੇ ਟਾਈਮ, ਇਹ ਨਹੀਂ ਕੋਈ ਰਾਤ ਨੂੰ ਕੋਈ ਚੋਰੀ ਕੋਈ ਪਰਦੇ ਨਾਲ, ਦੁਪਹਿਰ ਦੇ ਟਾਈਮ ਪੌੜੀ ਲਾ ਕੇ ਕਰੇਨ ਵਾਲੀ ਪਹਿਲਾਂ ਅੱਗ ਲਾਈ ਗਈ ਸੰਵਿਧਾਨ ਨੂੰ, ਅੱਗੇ ਸੰਵਿਧਾਨ ਬਣਿਆ। ਉਸ ਤੋਂ ਬਾਅਦ ਉਹਨੇ ਉੱਪਰ ਜਾ ਕੇ ਬੂਟਾਂ ਸਮੇਤ ਉੱਪਰ ਚੜ੍ਹਿਆ ਔਰ ਉਹਨੂੰ ਹਥੌੜਿਆਂ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹ ਐਸੀ ਗਲਤ ਜਿਹੜੀ ਮੰਦਭਾਗੀ ਘਟਨਾ ਜਿਹੜੀ ਉਹ ਸਾਡੇ ਬਰਦਾਸ਼ਤ ਤੋਂ ਬਾਹਰ ਹੈ ਕਿ ਕਹਿੰਦੇ ਨੇ ਸਭ ਤੋਂ ਵੱਡੇ ਗੁਰੂ ਆ ਡਾਕਟਰ ਬੀ ਆਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਸਾਨੂੰ ਜੀਣ ਦਾ ਹੱਕ ਦਿੱਤਾ। ਇਕੱਲੇ ਐ ਨਹੀਂ ਜਲੰਧਰ ਨੂੰ, ਇਕੱਲੇ ਅੰਮ੍ਰਿਤਸਰ ਨੂੰ, ਪੂਰੇ ਵਰਲਡ ਦੇ ਵਿੱਚ ਉਹਨਾਂ ਨੂੰ ਮੰਨਣ ਵਾਲੇ ਲੋਕ ਹੈ ਕਿ ਉਹਨੇ ਆਲ ਸਮਾਜ ਦਾ ਆਪਣੀ ਜ਼ਿੰਦਗੀ 'ਚ ਉਹਨੇ ਆਪਣਾ ਜਿੰਨਾ ਸੰਘਰਸ਼ ਕੀਤਾ ਆਲ ਸਮਾਜ ਲਈ ਕੀਤਾ ਕਿ ਆਲ ਸਮਾਜ ਮੇਰਾ ਕੋਈ ਪਿੱਛੇ ਨਾ ਰਵੇ ਕਿਸੇ ਤੋਂ, ਬਰਾਬਰ ਦਾ ਹੱਕ ਲੈਣ ਦੇ ਉਹਨੇ ਸਾਨੂੰ ਦਵਾਏ। ਤੇ ਉਸ ਨਾ ਮਾੜੀ ਘਟਨਾ ਕੀਤੀ ਗਈ। ਸਾਡੀ ਇਹੀ ਮੰਗ ਹੈ ਕਿ ਇਸ ਬੰਦੇ ਨੂੰ ਪਹਿਲਾਂ ਤਾਂ ਜਿਹੜਾ ਰਿਮਾਂਡ ਲਿਆ, ਉਹਦਾ ਪਲਾਨ ਪੁੱਛਿਆ ਜਾਵੇ ਕਿ ਤੇਰੇ ਮਾਸਟਰਮਾਈਂਡ ਕੌਣ ਹੈ, ਪਿੱਛੇ ਕੌਣ ਹੈ, ਕਿਹੜੀਆਂ ਤਾਕਤਾਂ, ਕਿਹੜੀਆਂ ਜਥੇਬੰਦੀਆਂ, ਕਿਹੜੀ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਪੁੱਛ ਕੇ ਕੀਤੀ ਹੈ, ਉਹਨਾਂ ਨੂੰ ਵੀ ਨਾਲ ਲਿਆ ਕੇ ਅਰੈਸਟ ਕੀਤਾ ਜਾਵੇ। ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਫਿਰ ਸਾਡੇ ਸਮਾਜ ਨੂੰ ਥੋੜ੍ਹੀ ਠੰਡ ਪਏਗੀ ਕਿ ਜਿਹੜਾ ਇੰਨਾ ਮਾੜਾ ਕੰਮ ਕੀਤਾ, ਮਾੜਾ ਘਟਨਾ ਕੀਤੀ ਹੈ। ਸਾਡੀ ਮੰਗ ਹੈ ਸਰਕਾਰ ਅੱਗੇ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਜਿਹੜਾ ਪਿੱਛੇ ਮਾਸਟਰਮਾਈਂਡ ਨੇ, ਇਹਦੇ ਪਿੱਛੇ ਤਾਕਤਾਂ ਨੇ, ਉਹਨਾਂ ਨੂੰ ਪਰਦਾਫਾਸ਼ ਕੀਤਾ ਜਾਵੇ, ਉਹਨਾਂ ਨੂੰ ਲਿਆ ਕੇ ਉਹਨਾਂ ਨੂੰ ਵੀ ਪੂਰੀ ਸਜ਼ਾ ਨਾਲ ਦਿੱਤੀ ਜਾਵੇ।
ਕੀ ਕਿਸ ਤਰੀਕੇ ਦੀ ਮੰਗ ਕਰਦੇ ਹੋ ਤੁਸੀਂ ਵੀ ਜਿਸ ਤਰੀਕੇ ਨਾਲ ਇਹ ਸਾਰੀ ਘਟਨਾ ਹੋਈ ਹੈ ਔਰ ਕਿੰਨੇ ਵਜੇ ਤੱਕ ਜਿਹੜਾ ਅੱਜ ਇਹ ਪੂਰਾ ਜਲੰਧਰ ਬੰਦ ਰਹੇਗਾ?
ਇਹ ਸ਼ਾਮ ਦੇ ਪੰਜ ਵਜੇ ਤੱਕ ਦੀ ਕਾਲ ਹੈ ਜੀ। ਬਾਕੀ ਸਾਰੀ ਟੀਮ ਬੈਠ ਕੇ ਅਸੀਂ ਡਿਸਾਈਡ ਕਰਾਂਗੇ। ਤੇ ਅਸੀਂ ਇਹ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਸ ਬੰਦੇ ਨੂੰ ਫਾਂਸੀ ਦਿੱਤੀ ਜਾਵੇ ਤੇ ਅੱਗੇ ਵੀ ਇਹ ਕੀਤਾ ਅੱਗੇ ਵਾਸਤੇ ਵੀ ਨਿਸ਼ਚਿਤ ਕੀਤਾ ਜਾਵੇ ਕਿ ਅੱਗੇ ਕੋਈ ਇਹੋ ਜਿਹੀ ਘਟਨਾ ਨਾ ਕਰ ਸਕੇ। ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਸਾਰੇ ਹੀ ਦਲਿਤ ਸਮਾਜ ਦੇ ਵਿੱਚ ਇਹ ਬਹੁਤ ਵੱਡਾ ਰੋਸ ਹੈ ਕਿ ਅਸੀਂ ਡਾਕਟਰ ਅੰਬੇਡਕਰ ਨੂੰ ਅਸੀਂ ਪਰਮਾਤਮਾ ਦਾ ਰੂਪ ਹੀ ਮੰਨਦੇ ਹਾਂ, ਕਿਉਂਕਿ ਸਾਡੇ ਦਲਿਤਾਂ ਨੂੰ ਜੇ ਜੀਣ ਦਾ ਹੱਕ ਦਿੱਤਾ ਤੇ ਡਾਕਟਰ ਅੰਬੇਡਕਰ ਸਾਹਿਬ ਨੇ ਦਿੱਤਾ, ਔਰਤਾਂ ਨੂੰ ਵੀ ਉਹਨਾਂ ਨੇ ਬਰਾਬਰ ਦਾ ਹੱਕ ਦਿੱਤਾ ਤੇ ਸਾਡੇ ਸਮਾਜ ਦੀ ਇਹੀ ਮੰਗ ਹੈ ਜੀ।
ਤਾਂ ਬਿਲਕੁਲ ਜਿਹੜੀ ਇਹ ਘਟਨਾ ਹੋਈ ਆ ਬੇਹੱਦ ਨਿੰਦਣਯੋਗ ਆ। ਤਾਂ ਜਿਸ ਤਰ੍ਹਾਂ ਕੜੀ ਜਿਹੜੀ ਹੈਗੀ ਆ ਵੱਡੀ ਜਿਹੜੀ ਹੈਗੀ ਆ
ਰਾਜੂ ਨੂੰ ਪੁੱਛ ਲਓ, ਸਰਕਾਰ ਦਾ ਪਾਰਟ ਤੁਸੀਂ।
ਬੇਸ਼ੱਕ ਦੁਬਾਰਾ ਇਹਨਾਂ ਕੋਲ ਫਿਰ ਆਉਂਦੇ ਆ ਰਾਜਕੁਮਾਰ ਰਾਜੂ ਜੀ। ਰਾਜੂ ਭਾਈ, ਜਿਸ ਤਰੀਕੇ ਨਾਲ ਤੁਸੀਂ ਆਮ ਪਾਰਟੀ ਸਰਕਾਰ ਦੇ ਨੁਮਾਇੰਦੇ ਵੀ ਹੋ, ਤੁਸੀਂ ਪਹਿਲੀ ਗੱਲ ਦੱਸੋ ਕਿ ਕਿਸ ਜਿਹੜੀ ਸਰਕਾਰ ਕੋਲੋਂ ਕਿਹੜੀ ਮੰਗ ਕਰਦੇ ਹੋ ਜਿਹੜੀ ਇਹ ਘਟਨਾ ਹੋਈ ਹੈ?
ਅਸੀਂ ਸਰਕਾਰ ਦੇ ਨੁਮਾਇੰਦੇ ਹਾਂ, ਅਸੀਂ ਇਨਸਾਨ ਹਾਂ, ਅਸੀਂ ਆਲ ਸਮਾਜ ਨਾਲ ਤੁਰਦੇ ਹਾਂ, ਅਸੀਂ ਕੋਈ ਇਹਦੇ 'ਚ ਪੱਖਬਾਜ਼ੀ ਨਹੀਂ ਹੈ। ਸਾਡੀ ਸਰਕਾਰ ਦਾ ਵੀ ਇੱਕ ਟੀਚਾ ਹੈ ਕਿ ਕਿਸੇ ਨਾਲ ਪੱਖਬਾਜ਼ੀ ਨਹੀਂ ਕਰਨਾ ਆਪਾਂ। ਜਿਹੜੀ ਘਟਨਾ ਹੋਈ ਹੈ ਬਹੁਤ ਮਾੜੀ ਹੈ ਔਰ ਮੇਰੀ ਸਰਕਾਰ ਦੇ ਤੌਰ ਤੇ ਸਾਡੇ ਮਾਨ ਸਾਹਿਬ ਅੱਗੇ ਮੇਰੀ ਬੇਨਤੀ ਹੈ, ਉਹਨਾਂ ਨੇ ਵੀ ਵੈਸੇ ਸਖਤ ਤੋਂ ਸਖਤ ਆਰਡਰ ਦਿੱਤੇ ਨੇ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਮੇਰੀ ਮੰਗ ਹੈ ਕਿ ਇਹ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਜਿਹੜਾ ਪ੍ਰੀ ਪਲਾਨ ਹੈ, ਇਹਦੇ ਪਿੱਛੇ ਜਿਹੜੇ ਪਰਦੇ ਪਿੱਛੇ ਲੋਕ ਨੇ, ਇਕੱਲੇ ਦਾ ਕੰਮ ਨਹੀਂ ਹੈ, ਇਹਦੇ ਪਿੱਛੇ ਪਰਦੇ ਦੇ ਪਿੱਛੇ ਲੋਕ ਆ, ਉਹ ਵੀ ਨਾਲ ਲਿਆ ਕੇ ਰਗੜੇ ਜਾਣੇ ਚਾਹੀਦੇ ਨੇ ਕਿ ਕੱਲ੍ਹ ਨੂੰ ਆਉਣ ਵਾਲੇ ਟਾਈਮ ਤੇ ਕੋਈ ਵੀ ਇੱਦਾਂ ਦੀ ਘਟਨਾ, ਮਾੜੀ ਘਟਨਾ ਕਰਨ ਦੀ ਹਿੰਮਤ ਨਾ ਕਰੇ। ਮੇਰੀ ਸਭ ਤੋਂ ਵੱਡੀ ਮੰਗ ਹੈ, ਮੈਂ ਮਾਨ ਸਾਹਿਬ ਅੱਗੇ ਅਪੀਲ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ, ਕਿ ਮਾਨ ਸਾਹਿਬ ਇਹਨਾਂ ਨੂੰ ਇੱਦਾਂ ਦੀ ਸਜ਼ਾ ਦਿਓ ਕਿ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੀਆਂ ਯਾਦ ਕਰਨ ਕਿ ਅਸੀਂ ਮਾੜਾ ਕੰਮ ਨਹੀਂ ਕਰਨਾ ਕਿਸੇ ਦੇ ਜਾਤੀ ਦੇ ਖਿਲਾਫ, ਕਿਸੇ ਸੰਵਿਧਾਨ ਦੇ ਖਿਲਾਫ, ਅਸੀਂ ਮਤਲਬ ਕਿਸੇ ਦੇ ਖਿਲਾਫ ਨਹੀਂ ਚੱਲਣਾ। ਹਾਂ, ਇਨਸਾਨੀ ਦਾ ਸਾਨੂੰ ਹੱਕ ਮਿਲਿਆ, ਆਪਾਂ ਰਲ ਕੇ ਆਨੰਦ ਮਾਣੀਏ, ਡਰਾਮਾ ਪਖੰਡ ਬੰਦ ਕਰੀਏ। ਜਿਹੜੀਆਂ ਸ਼ਰਾਰਤੀ ਅਨਸਰਾਂ, ਆਪੋਜੀਸ਼ਨ ਪਾਰਟੀਆਂ, ਉਹਨਾਂ ਨੂੰ ਚੇਤਾਵਨੀ ਹੈ ਕਿ ਇੱਦਾਂ ਦੇ ਗਲਤ ਕੰਮ ਬੰਦ ਕਰ ਦਿਓ, ਇਹ ਪਖੰਡ ਰਚਾਣੇ ਬੰਦ ਕਰੋ।
ਤਾਂ ਬਿਲਕੁਲ ਸਰਕਾਰ ਦਾ ਇੱਕ ਨੁਮਾਇੰਦਾ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੀ ਸਰਕਾਰ ਨੂੰ ਵੀ ਇੱਕ ਮੰਗ ਕੀਤੀ ਹੈ ਕਿ ਜਿਹੜੀ ਆ ਇਸ ਵਿਅਕਤੀ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਆ ਔਰ ਕਿਤੇ ਨਾ ਕਿਤੇ ਇਹ ਜਿਹੜੀ ਘਟਨਾ ਹੋਈ ਆ ਬੇਹੱਦ ਨਿੰਦਣਯੋਗ ਆ। ਔਰ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਹੈਗਾ ਜਲੰਧਰ ਪੂਰੀ ਤਰ੍ਹਾਂ ਮੁਕੰਮਲ ਬੰਦ ਰਹੇਗਾ ਔਰ ਕੁਝ ਦੇਰ ਤੱਕ ਜਿਹੜੇ ਹੈਗੇ ਆ ਰੋਡ ਸ਼ੋਅ ਵੀ ਕਰਕੇ ਜਿਹੜਾ ਇਹ ਪ੍ਰੋਟੈਸਟ ਕੀਤਾ ਜਾਵੇਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਹੁਸਨ ਲਾਲ, PTC News, ਜਲੰਧਰ।